ਆ ਜਾਓ ਵੀਰੇ, ਆ ਜਾਓ ਕੋਈ ਨੀ।
ਇਧਰੋਂ ਹੀ ਗੁਰੂ ਮਹਾਰਾਜ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾਨਕੀ, ਜਿਹੜਾ ਬਾਈ ਅਕਾਲ ਓਲਡ ਸਾਇਕਲ ਦੇ ਨਾਮ ਨਾਲ ਫੇਮਸ ਆ। ਤੁਸੀਂ ਅੱਜ ਕੱਲ੍ਹ ਜਾਣਦੇ ਹੋ ਸਾਰੇ ਪੰਜਾਬ ਦੇ ਵਿੱਚ। ਇਸ ਬਾਈ ਕੋਲੋਂ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਸਾਇਕਲ ਬਹੁਤ ਜਾ ਰਹੇ ਹੈ ਤੇ ਜਿਹੜੀ ਸਾਈਕਲਾਂ ਦੀ ਗਾਰੰਟੀ ਵਾਰੰਟੀ ਹੈ, ਉਹਦਾ ਅੱਜ ਤੱਕ ਇੱਕ 20% ਲਾਂਭਾ ਨਹੀਂ ਆਇਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਲੱਖਾਂ ਦੇ ਸਾਇਕਲ ਬਾਈ ਸੇਲ ਕਰਦਾ ਹੈਗਾ, ਲੱਖ, 1.5 ਲੱਖ, 2 ਲੱਖ ਤੱਕ। ਬਾਕੀ ਇੱਥੋਂ ਚੀਜ਼ ਬਾਈ ਪੁਰਾਣੇ ਤੋਂ ਪੁਰਾਣਾ ਸਟਾਰਟ ਵੀ ਆ ਤੇ ਹਾਈ ਤੋਂ ਹਾਈ ਲੈਵਲ ਦੀ ਚੀਜ਼ ਵੀ ਮਿਲੂਗੀ। ਬਾਈ ਨਾਲ ਗੱਲਬਾਤ ਕਰਵਾਉਣੇ ਆ, ਕੀ ਸਿਸਟਮ ਹੈ ਬਾਈ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਤੇ ਪਹਿਲਾਂ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਸੇਵਾ ਦਾ ਮੌਕਾ ਦਿੱਤਾ ਅੱਜ।
ਹਾਂਜੀ, ਹਾਂਜੀ।
ਤੇ ਜੋ ਸੱਜਣ ਮਿੱਤਰ ਤੁਹਾਡੇ ਨਾਲ ਜੁੜੇ ਆ, ਉਹਨਾਂ ਨੂੰ ਬਾਈ ਦੱਸਣਾ ਚਾਹੁੰਦੇ ਆ ਕਿ ਵੀ ਆਪਣਾ ਪਿੰਡ ਮਾਨਕੀ, ਨੇੜੇ ਮਲੇਰਕੋਟਲਾ ਜ਼ਿਲ੍ਹਾ ਆਪਣਾ।
ਹਾਂਜੀ,
ਤੇ ਸਾਇਕਲ ਬਾਈ ਆਪਾਂ ਜਿਵੇਂ ਤੁਸੀਂ ਦੇਖਿਆ ਹੀ ਆ ਹੁਣ ਪ੍ਰੋਫੈਸ਼ਨਲ ਦੇ ਵਿੱਚ ਜੈਂਟ ਹੋ ਗਿਆ, ਜਿਵੇਂ ਮੰਨ ਲਓ ਨਾ ਮਰੀਡਾ ਹੋ ਗਿਆ, ਸਕਾਟ, ਇਦਾਂ ਦੇ ਟਰੈਕਰ ਵਗੈਰਾ ਵੀ ਆਪਾਂ ਸਾਇਕਲ ਕਾਫੀ ਸੇਲ ਕਰੇ ਆ। ਤੇ ਆਪਣੇ ਕੋਲ ਸੱਜਣ ਮਿੱਤਰ ਵੀਰ ਵੀ ਜਿਹੜੇ ਪ੍ਰੋਫੈਸ਼ਨਲ ਆਪਣੇ ਪੰਜਾਬ ਦੇ ਬੰਦੇ ਆ ਹਾਈ, ਜਿਵੇਂ ਜਿਨ੍ਹਾਂ ਨੇ ਸਾਈਕਲਿੰਗ ਸ਼ੁਰੂ ਕਰੀ ਆ।
ਠੀਕ ਹੈ ਜੀ। ਬਾਈ ਘੁੱਦਾ ਵੀ ਆਪਣੇ ਕੋਲੋਂ ਬਾਈ ਸਾਇਕਲ ਲੈ ਕੇ ਗਿਆ ਹੋਇਆ ਹੈ?
ਨਹੀਂ, ਮੰਨ ਲਓ ਬਾਈ ਆਪਾਂ ਤੋਂ ਘੁੱਦੇ ਵੀਰ ਨੇ ਨਾ ਸਾਇਕਲ ਨਹੀਂ ਵੀਰੇ, ਉਦਾਂ ਹੀ ਆਪਣਾ ਭਰਾ, ਉਹਨਾਂ ਨਾਲ ਵਧੀਆ ਮਿੱਤਰਤਾ ਗਈ।
ਠੀਕ ਹੈ। ਠੀਕ ਹੈ, ਠੀਕ ਹੈ।
ਤੇ ਦੇਵ ਬਾਈ ਆਪਣਾ ਸਾਇਕਲ ਛੱਡ ਕੇ ਗਏ ਸੀ ਬਾਈ ਆਪਣੇ ਕੋਲ ਸੇਲ ਕਰਨ ਲਈ।
ਠੀਕ ਹੈ, ਠੀਕ ਹੈ।
ਤੇ ਉਸ ਤੋਂ ਬਾਅਦ ਬਾਈ ਆਪਣੇ ਕੋਲ ਰੇਸ਼ਮ ਬਾਈ ਗਦਾਰਾ ਤੁਹਾਡੇ ਉਧਰ ਤਲਵੰਡੀ।
ਰੇਸ਼ਮ ਗਦਾਰਾ, ਹਾਂ, ਹਾਂ, ਹਾਂ।
ਉਹ ਵੀ ਆਏ ਸੀ ਬਾਈ, ਉਹਨਾਂ ਦਾ ਵੀ ਸਾਇਕਲ ਸੇਲ ਕਰਿਆ ਆਪਾਂ।
ਠੀਕ ਹੈ ਜੀ।
ਤੇ ਕਹਿਣ ਦਾ ਮਤਲਬ ਬਾਈ ਜਿੰਨੇ ਚਲੋ ਰਮਨਪ੍ਰੀਤ ਬਾਈ ਅਬਲੂ ਨੇ ਜੀ।
ਠੀਕ ਹੈ।
ਹਾਂ, ਉਹ ਬਾਈ ਘੁੱਦੇ ਦੇ ਚਲੋ ਉਸਤਾਦ ਨੇ।
ਗੁਰਬਰਾੜ ਹੋ ਗਿਆ ਬਾਈ।
ਗੁਰਬਰਾੜ ਬਾਈ ਵੀ ਆਪਣੇ ਕੋਲ ਦੋ ਵਾਰੀ ਆ ਗਏ।
ਠੀਕ ਹੈ ਜੀ, ਠੀਕ ਹੈ।
ਤੇ ਉਹਨਾਂ ਨਾਲ ਵੀ ਪਿਆਰ ਵਧੀਆ ਬਾਈ, ਹਨਾ।
ਹਾਂਜੀ।
ਤੇ ਵੱਡੀ ਗੱਲ ਆ ਵੀਰੇ, ਦੇਖੋ ਜਿਵੇਂ ਸਾਇਕਲ ਨੇ, ਸਾਇਕਲ ਹਰ ਤਰ੍ਹਾਂ ਦੇ ਹੀ ਨੇ ਆਪਣੇ ਕੋਲ। ਹਾਈ ਬ੍ਰਾਂਡ ਦੇ ਵਿੱਚ ਲੈ ਲਓ, MTB ਚ ਲੈ ਲਓ।
ਠੀਕ ਹੈ ਜੀ।
ਕੋਈ ਟਾਇਰ ਛੋਟਾ ਸਾਈਜ਼, ਵੱਡਾ ਛੋਟਾ ਲੈਣਾ, ਉਹ ਤੇ ਬੱਚਿਆਂ ਵਾਲੇ ਸਾਇਕਲ ਲੈਣੇ ਆ ਬ੍ਰਾਂਡ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਵੱਡੀ ਗੱਲ ਆ ਵੀਰੇ, ਦੇਖੋ ਪੰਜਾਬ ਨੂੰ ਅਵੇਅਰ ਕਰਨ ਲੱਗੇ ਹੋਏ ਆ ਵੀ ਚੰਗੀ ਚੀਜ਼ ਲੈ ਲਓ ਯਾਰ, ਵੀ ਹਨਾ, ਦੇਸੀ ਤੇ ਪੈਸੇ ਨਾ ਲਾਓ।
ਠੀਕ ਹੈ ਜੀ, ਠੀਕ ਹੈ।
ਕਿਉਂਕਿ ਦੇਖੋ ਮੈਂ ਕਿਸੇ ਕੰਪਨੀ ਦਾ ਨਹੀਂ ਨਾਮ ਲੈ ਰਿਹਾ, ਆਪਾਂ ਕਿਸੇ ਦਾ ਕੁਝ ਨਹੀਂ ਨਾਮ ਲੈ ਰਹੇ। ਕਹਿਣ ਦਾ ਮਤਲਬ ਵੀ ਲੋਕਲ ਬ੍ਰਾਂਡਾਂ ਦੇ ਵਿੱਚ ਨਾ ਫਸੋ, ਕੋਈ ਚੰਗੀ ਚੀਜ਼ ਲੈ ਲਓ ਵੀ ਜਿਹੜੀ ਲਗਾਤਾਰ ਚੱਲੇ ਵੀ।
ਠੀਕ ਹੈ ਜੀ।
ਵੱਡੀ ਗੱਲ ਆਹੀ ਆ ਬਾਈ, ਹਨਾ। ਤੇ ਬਾਕੀ ਆਪਣੇ ਮੈਸੇਜ ਹੁੰਦੇ ਆ ਬਾਈ ਜਿਹੜੇ ਵੀ ਚਲੋ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਮੈਸੇਜ ਹੁੰਦੇ ਨੇ, ਤੇ ਵੱਧ ਤੋਂ ਵੱਧ ਬਾਈ ਦਰਖਤ ਲਾਓ, ਹਨਾ।
ਹਾਂ, ਹਾਂ, ਹਾਂ।
ਤੇ ਚੰਗੀਆਂ ਚੀਜ਼ਾਂ ਨਾਲ ਜੁੜੋ, ਗਰਾਊਂਡਾਂ ਨਾਲ ਜੁੜੋ, ਕੋਈ ਵੀ ਗੇਮ ਆ, ਸਾਈਕਲਿੰਗ ਕਰੋ, ਫੁੱਟਬਾਲ ਖੇਡੋ, ਕੁਛ ਕਰੋ, ਜਾਣੀ ਆਪਦੇ ਆਪ ਨੂੰ ਬਿਜ਼ੀ ਰੱਖੋ ਬਾਈ, ਵੱਡੀ ਗੱਲ ਆ।
ਤੇ ਸਾਈਕਲਾਂ ਦਾ ਬਾਈ ਤੁਸੀਂ ਟਰਾਈ ਲਈ ਹੋਈ ਆ, ਪੂਰੇ ਰੈਲੇ ਸਾਈਕਲ ਨੇ। ਜੇ ਕਿਸੇ ਨੇ ਟੂਰ ਤੇ ਜਾਣਾ ਬਾਈ, ਟੂਰ ਲਈ ਵੀ ਸਾਈਕਲ ਲੈਂਦੇ ਨੇ। ਹੁਣ ਬਿਟਵੈਨ 520 ਸਾਈਕਲ ਆ ਬਾਈ, ਘੱਟੋ ਘੱਟ 13 ਸਾਈਕਲ ਦੇਣੇ ਆਪਾਂ।
ਠੀਕ ਹੈ ਜੀ।
ਮੇਰਾ ਲਿਖਿਆ ਹੋਇਆ ਕਾਪੀ ਤੇ ਬਕਾਇਦਾ ਕੱਲਾ ਕੱਲਾ ਨਾਮ ਵਗੈਰਾ ਸਾਰਾ ਵੀ ਕਿਹਨੂੰ ਕਿਹਨੂੰ ਦੇਣਾ ਸਾਈਕਲ।
ਠੀਕ ਹੈ ਜੀ।
ਇੱਕ ਵੱਡੀ ਗੱਲ ਆ ਵੀਰੇ, 540 ਸਾਈਕਲ ਆ ਜਿਹੜਾ ਹੁਣ ਜਿਵੇਂ ਤੁਹਾਨੂੰ ਮੇਰੀ ਸੋਚ ਆ ਵੀ ਤੁਹਾਨੂੰ ਉਹੀ ਦੇਣਾ ਟੂਰ ਲਈ, ਵੀ ਟੂਰ ਕਰਨ ਲਈ ਤੁਹਾਨੂੰ 540 ਬਿਟਵੈਨ ਸਾਈਕਲ ਹੀ ਦੇਣਾ।
ਹਾਂਜੀ ਹਾਂਜੀ।
ਹੁਣ ਤੁਸੀਂ ਬਾਈ ਉਹਦਾ ਰਿਵਿਊ ਜ਼ਰੂਰ ਦਿਓ ਜਦੋਂ ਆਪਾਂ ਤੋਂ ਲੈ ਕੇ ਗਏ।
ਠੀਕ ਹੈ ਜੀ। ਜ਼ਰੂਰ ਬਾਈ, ਜ਼ਰੂਰ ਜ਼ਰੂਰ।
ਹਾਂ, ਬਹੁਤ ਸੋਹਣਾ ਸਾਈਕਲ ਆ ਬਾਈ ਉਹ। ਤੇ ਆਪਣੇ ਸੱਜਣ ਮਿੱਤਰ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਦਿੱਤੇ ਨੇ, ਉਹ ਇੱਕ ਪੰਜਾਬ ਦੇ ਟੂਰ ਤੇ ਗਿਆ ਹੋਇਆ, ਇੱਕ ਬਾਈ ਆਪਣਾ ਮੰਨ ਲਓ ਉਹ ਰੋਜ਼ ਡੇਲੀ 50 ਕਿਲੋਮੀਟਰ 80 ਕਿਲੋਮੀਟਰ ਬਾਈ ਉਹ ਕਰਦਾ ਡੇਲੀ।
ਠੀਕ ਹੈ ਜੀ। ਇੱਕ ਬਈ ਥੋੜਾ ਜਿਹਾ ਆਪਾਂ ਨਾਮੀ ਸਾਈਕਲਾਂ ਬਾਰੇ ਦੱਸੋਗੇ? ਆਪਾਂ ਨਾਲ ਨਾਲ ਦਿਖਾਉਣੇ ਆਪਾਂ ਸਾਈਕਲ ਦੇ ਪ੍ਰਾਈਸ ਦੱਸੋ ਬਈ, ਨਵੇਂ ਦਾ ਕੀ ਪ੍ਰਾਈਸ ਹੈ ਤੇ ਆਪਣੇ ਕੋਲੇ ਕੀ ਸਿਸਟਮ ਹੈ ਜਿਹੜਾ ਇੱਕ ਪਿੰਡ ਦੇ ਵਿੱਚ ਵੱਖਰੀ ਗੱਲ, ਮੇਨ ਗੱਲ ਤਾਂ ਵੀ ਪਿੰਡ ਦੇ ਵਿੱਚ ਕੋਈ ਚੱਲ ਗਿਆ ਪਿੰਡ ਦਾ ਬਹੁਤ ਵੱਡਾ ਨਾਂ ਹੈ ਹਨਾ ਇਹ ਚੀਜ਼ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਹਾਂ ਵੀਰੇ, ਵੱਡੀ ਗੱਲ ਆ। ਦੇਖੋ ਆਪਾਂ ਇਹ ਤੋਂ ਸ਼ੁਰੂ ਕਰ ਲੈਂਦੇ ਹਾਂ ਜਿਹੜਾ ਤੁਹਾਨੂੰ ਮਾਡਲ ਮੈਂ ਕਿਹਾ ਹੈਗਾ ਇਹਦਾ।
ਹਾਂਜੀ। ਠੀਕ ਹੈ ਜੀ।
ਹੁਣ ਤੁਸੀਂ ਆਪ ਵੀਰੇ ਚੈੱਕ ਕਰਿਆ, ਆਪਾਂ ਇਹ 35,000 ਦਾ ਸਾਈਕਲ ਆ ਹਨਾ, ਰੇਲੇ ਦਾ ਕੋਨਾਨ, ਇਹ ਕੋਨਾਨ ਆ, ਕੋਨਾਨ ਮਾਡਲ।
ਠੀਕ ਹੈ ਜੀ। ਇਹ ਕੰਪਨੀ ਕਿੱਥੋਂ ਦੀ ਬਈ?
ਇਹ ਮੰਨ ਲਓ ਯੂਕੇ ਦੀ ਬ੍ਰਾਂਡ ਦੀ ਬਾਈ ਕੰਪਨੀ ਆ, 1857 ਦੀ ਕੰਪਨੀ ਆ ਬਾਈ ਇਹ।
ਠੀਕ ਹੈ, ਰੈਲਫ।
ਹਾਂ, ਰੇਲੇ।
ਠੀਕ ਹੈ ਜੀ।
ਤੇ ਬਾਈ ਇਹਨਾਂ ਦਾ ਪਹਿਲਾਂ ਦੇਸੀ ਸਾਈਕਲ ਆਇਆ ਸੀ ਆਪਣੇ ਕੋਲ, ਜਿਹੜੇ ਆਪਣੇ ਬਜ਼ੁਰਗ ਚਲਾਉਂਦੇ ਆ, ਉਹ ਰੇਲੇ ਬ੍ਰਾਂਡ ਦੇ ਵਿੱਚ ਵੀ ਆਇਆ ਤੇ ਬਾਕੀ ਇਹਨਾਂ ਦੇ ਮਾਡਲ ਕਾਫੀ ਆਏ ਆ।
ਠੀਕ ਹੈ ਜੀ।
ਹੁਣ ਜਿਵੇਂ ਮੰਨ ਲਓ ਵੀਰੇ ਇਹਦਾ 35,000 MRP ਆ, ਬਾਹਲਾ ਨਹੀਂ ਤਾਂ ਆਪਾਂ ਨੂੰ ਇਹ 30 ਤੂਹ ਦਾ ਮਿਲ ਜੂ ਹਨਾ।
ਠੀਕ ਹੈ, ਠੀਕ ਹੈ ਜੀ। ਹਾਂਜੀ
ਤੇ ਹੁਣ ਤੁਹਾਡੇ ਸਾਹਮਣੇ ਹੀ ਆ ਬਈ, ਆਪਾਂ 15 ਕੁ ਦਿਨ ਸਾਈਕਲ ਚੱਲਿਆ ਹੋਇਆ ਤੁਹਾਨੂੰ ਕਿੰਨੇ ਦਾ ਦੱਸਿਆ ਹਨਾ। ਬਾਕੀ ਸੱਜਣ ਮਿੱਤਰ ਵੀਰ ਨੇ ਜੋ ਵੀ ਸਾਈਕਲ ਦਾ ਰੇਟ ਜਿਵੇਂ ਕੁਝ ਵੀ ਪੁੱਛਣਾ ਚਾਹੁੰਦੇ ਹੁੰਦੇ ਆ, ਉਹ ਵੀਰ ਬਣ ਕੇ ਜਿਵੇਂ ਕਾਲ ਤੇ ਪੁੱਛ ਸਕਦੇ ਆ ਆਪਾਂ ਨੂੰ।
ਹਾਂਜੀ ਹਾਂਜੀ
ਹੁਣ ਮੈਸੇਜ ਦੇ ਵਿੱਚ ਮੈਨੂੰ ਕਈ ਸੱਜਣ ਮਿੱਤਰ ਵੀਰ ਪੁੱਛਦੇ ਆ ਵੀ ਯਾਰ ਜਿਹੜਾ ਤੁਸੀਂ ਸਾਈਕਲ ਦਿੱਤਾ ਕੀ ਰੇਟ ਆ, ਉਹਦੇ ਵਿੱਚ ਆਪਾਂ ਤਾਂ ਨਹੀਂ ਦੱਸ ਸਕਦੇ ਹੁੰਦੇ ਕਿਉਂਕਿ ਜਿਹੜੇ ਮੇਰੇ ਡੀਲਰ ਬੈਠੇ ਆ ਬਾਈ ਉਹ ਵੀ ਵੀਡੀਓ ਦੇਖਦੇ ਆ, ਠੀਕ ਆ।
ਹਾਂਜੀ। ਸਹੀ ਹੈ ਬਈ, ਫੇਸ ਟੂ ਫੇਸ ਗੱਲ ਅਲੱਗ ਹੈ ਬਾਈ।
ਹਾਂ ਹਾਂ, ਫੇਸ ਟੂ ਫੇਸ ਗੱਲ ਅਲੱਗ।
ਤੁਸੀਂ ਬਾਈ ਕੋਲੇ ਪਹੁੰਚੋ ਤੇ ਆਪਦਾ ਬਈ ਰੇਟ ਬਾਈ ਜੈਨੂਅਨ ਰੇਟ ਲਾਊਗਾ ਜਮਾ ਸਹੀ ਬਾਈ।
ਹਾਂ, ਹਾਂਜੀ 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 ਹਾਂਜੀ। ਤੇ ਆਹ ਚੀਜ਼ ਆ ਵੀਰੇ, ਹੁਣ ਦੇਖੋ ਇਹਦੇ ਵਿੱਚ ਆਪਾਂ ਖਾਸੀਅਤ ਹੀ ਗਿਣਾ ਦਿੰਦੇ ਆ ਸਾਈਕਲ ਦੀਆਂ।
ਹਾਂਜੀ।
ਜਿਵੇਂ ਮੰਨ ਲਓ ਹਾਈਡ੍ਰੋਲਿਕ ਇਹਦੇ ਬ੍ਰੇਕ ਆ ਗਏ ਬਾਈ ਹਨਾ, ਮੈਕਸਸ ਦੇ ਪੂਰੇ ਟੌਪ ਦੇ ਟਾਇਰ ਆ ਗਏ, ਜਿਹੜੇ ਪ੍ਰੋਫੈਸ਼ਨਲ ਬੰਦੇ ਆ ਉਹਨਾਂ ਨੂੰ ਪੂਰੀ ਇਹ ਚੀਜ਼ ਬਾਰੇ ਨੌਲੇਜ ਆ, ਠੀਕ ਆ।
ਠੀਕ ਹੈ ਜੀ।
ਹਾਈਡ੍ਰੋਲਿਕ ਬ੍ਰੇਕ ਆ ਗਏ ਤੇ ਬਾਈ ਇਹਦਾ ਜ਼ੂਮ ਦੀ ਸ਼ੀਟ ਆ ਗਈ, ਠੀਕ ਹੈ ਜੀ।
ਠੀਕ ਹੈ।
ਜ਼ੂਮ ਲਈ ਬਾਈ ਇਹਦਾ ਆਹ ਆਪਣੇ ਹੈਂਡਲ ਆ ਗਿਆ, ਠੀਕ ਹੈ ਜੀ, ਜ਼ੂਮ ਦਾ ਹੈਂਡਲ ਆ ਗਿਆ।
ਹਾਂਜੀ।
ਤੇ ਬਾਕੀ ਇੱਧਰ ਘੁਮਾ ਦਿਓ ਬਾਈ, ਜਿਹੜਾ ਆਹ ਡਰੇਲਰ ਲੱਗਿਆ ਹੋਇਆ ਸੇਰਾ ਦਾ ਲੱਗਿਆ ਹੋਇਆ, ਸੇਰਾ ਦਾ ਡਰੇਲਰ ਲੱਗਿਆ ਹੋਇਆ ਸ਼ਿਮਾਨੋ ਦਾ ਸਪੈਸ਼ਲ।
ਇਹ ਵੀ ਬਾਈ ਬਾਹਰ ਦੀ ਕੰਪਨੀ ਆ ਇਹ ਮਤਲਬ?
ਇਹ ਕਿਹੜਾ ਬਾਈ? ਸ਼ਿਮਾਨੋ ਬਾਹਰਲੀ ਆ ਬਾਈ।
ਠੀਕ ਹੈ, ਠੀਕ ਹੈ।
ਹਾਂ, ਸ਼ਿਮਾਨੋ ਦਾ ਹੀ ਹਰੇਕ ਚੀਜ਼ ਬਾਈ ਭਾਲਦਾ ਵੀ ਸ਼ਿਮਾਨੋ ਦੇ।
ਓਵਰਆਲ ਜਿਹੜਾ ਸਮਾਨ ਹੈ ਮਤਲਬ ਸਾਈਕਲ ਦੇ ਵਿੱਚ, ਰੈਲਫ ਦੇ ਵਿੱਚ, ਇਹ ਸਾਰਾ ਹੀ ਬਾਹਰ ਦਾ ਬਈ?
ਹਾਂਜੀ ਹਾਂ, ਸਾਰੇ ਹੀ ਵੀਰੇ ਬਾਹਰਲਾ ਗਾ, ਸ਼ਿਮਾਨੋ ਦਾ ਵੀ ਪੂਰਾ, ਇਹ ਸ਼ਿਮਾਨੋ ਬਾਹਰਲੀ ਕੰਪਨੀ ਹੋਈ ਆ ਵੀਰੇ, ਬਾਹਰਲਾ ਬ੍ਰਾਂਡ।
ਠੀਕ ਹੈ, ਠੀਕ ਹੈ ਬਈ। ਇਸ ਤੋਂ ਉੱਪਰ ਬਈ ਸਾਈਕਲ ਆਪਣੇ ਕੋਲੇ ਕੀ ਕੀ ਪ੍ਰਾਈਸ ਦੇ ਹੈ, ਉਹ ਦਿਖਾ ਦਿਓ ਆਪਾਂ ਮਾੜਾ ਜਿਹਾ।
ਹਾਂ, ਇਸ ਤੋਂ ਉੱਪਰ ਆ ਜਾਓ ਵੀਰੇ, ਆ ਜਿਵੇਂ ਮੰਨ ਲਓ ਸਕਾਟ ਆ ਗਿਆ ਬਾਈ ਇਹ।
ਸਕਾਟ ਆ ਗਿਆ।
ਹਾਂ, ਇਹ ਪ੍ਰੋਫੈਸ਼ਨਲ ਚ ਜਿਵੇਂ ਉਦੋਂ ਵੀ ਉੱਤੇ ਆ ਜਾਂਦੇ ਆ।
ਇਹਦਾ ਕੀ ਪ੍ਰਾਈਸ ਹੈ ਬਈ ਸਾਈਕਲ ਦਾ?
ਇਹ ਵੀਰੇ ਆਪਾਂ 30 ਕੁ ਦੀ ਰੇਂਜ ਤੇ ਰੱਖਿਆ ਹੋਇਆ ਕਿਉਂਕਿ ਇਹਦੇ ਹਾਈਡ੍ਰੋਲਿਕ ਬ੍ਰੇਕ ਨੇ।
ਠੀਕ ਹੈ।
ਜੇ ਨਵਾਂ ਲੈਣਾ ਤਾਂ ਬਾਈ ਇਹ 40 ਪਲੱਸ ਸਾਈਕਲ ਆ, 45 ਤੋਂ
ਇੱਥੋਂ ਨਾਲੋਂ, ਪਿੰਡ ਨਾਲੋਂ, ਆਪਣੇ ਨਾਲੋਂ ਤੇ ਮਤਲਬ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ ਨਾਲੋਂ ਆਪਾਂ ਜਾਣਦੇ ਸਾਈਕਲਾਂ ਦਾ ਮੇਨ ਗੜ੍ਹ ਆ ਵੀ।
20 25 25 ਹਜ਼ਾਰ ਦਾ ਫਰਕ ਪੈ ਜਾਣਾ ਬਾਈ, 20 20 ਦਾ ਹਜ਼ਾਰ ਦਾ ਫਰਕ ਪੈਂਦਾ। ਮੰਨ ਲਓ ਤੁਸੀਂ ਹੁਣ ਆਪਾਂ ਤੁਹਾਡੇ ਪਿੰਡ ਇੱਕ ਬਾਈ ਨੂੰ ਸਾਈਕਲ ਦਿੱਤਾ ਬਾਈ, ਉਹ 55,000 52,000 ਦਾ ਸਾਈਕਲ ਸੀ, ਆਪਾਂ ਉਹ ਸਾਰੇ ਹੀ ਬਾਈ ਥੋੜਾ ਟਾਈਮ ਚੱਲਿਆ ਹੋਇਆ ਸਾਈਕਲ ਉਹਨਾਂ ਨੂੰ 35,000 ਦਾ ਦਿੱਤਾ।
ਹਾਂਜੀ। ਠੀਕ ਹੈ। 35,000 ਦਾ ਦਿੱਤਾ ਹੈ।
ਹਾਂ ਬਾਈ, ਹਾਂ, ਆਹ ਚੀਜ਼ਾਂ।
ਹਾਂ, ਮਤਲਬ ਮੇਨ ਬਾਈ ਵੱਡੀ ਗੱਲ ਹੈ ਬਾਈ ਦੀ ਖਾਸੀਅਤ ਜਿਹੜੇ 50-50 60-60 ਹਜ਼ਾਰ ਦੇ ਸਾਇਕਲ ਹੈ, ਉਹ ਬਾਈ ਇੱਕ ਨੰਬਰ 'ਚ ਆਪਾਂ ਨੂੰ 30-30 35-35 ਹਜ਼ਾਰ ਦੇ ਮਿਲ ਜਾਂਦੇ ਆ ਇੱਥੋਂ।
ਹਾਂਜੀ ਹਾਂ, ਕਿਉਂਕਿ ਵੀਰੇ ਇਹ ਬ੍ਰਾਂਡ ਆ। ਦੇਖੋ ਆਪਾਂ ਦੂਜੇ ਨਾ ਜਿਵੇਂ ਲੋਕਲ ਸਾਈਕਲ ਵੇਚਣ ਵਾਲੇ ਨੇ, ਆਪਾਂ ਉਹਨਾਂ ਵਾਂਗੂ ਇੱਕ ਮਸ਼ਹੂਰੀ ਐਡ ਨਹੀਂ ਕਰਦੇ ਹੈਗੇ।
ਸਹੀ ਹੈ ਬਾਈ।
ਇਹ ਸੱਚਾਈ ਆ ਬਾਈ, ਇੱਥੇ ਜੈਨੂਅਨ ਜਿਹਾ ਕੰਮ ਆ ਆਪਣਾ। ਜਿਵੇਂ ਹੁਣ ਆ ਜੈਂਟ ਦਾ ਸਾਈਕਲ ਆ ਬਾਈ, ਐਕਸਲ ਦੇ ਵਿੱਚ ਆ ਹਨਾ।
ਠੀਕ ਹੈ।
ਐਕਸਲ ਦੇ ਵਿੱਚ ਮੰਨ ਲਓ ਇਹ ਵੀ ਸਾਈਕਲ ਹੁਣ ਬਾਈ 45 ਪਲੱਸ ਹੀ ਆ ਕੋਈ 45।
45, ਮਤਲਬ ਇਹ 6 ਫੁੱਟ ਵਾਲਾ ਮਤਲਬ ਬੰਦਾ ਚਲਾ ਸਕਦਾ ਜਾਂ ਕਿੰਨੇ?
ਹਾਂ, ਇਹ ਵੀਰੇ 5'11 ਤੋਂ ਲੈ ਕੇ 5'10 ਤੋਂ ਲੈ ਕੇ 6 ਫੁੱਟ 3 ਤੱਕ ਇਹ ਚਲਾ ਸਕਦਾ।
ਠੀਕ ਹੈ। ਹਾਂਜੀ।
ਆਹ ਚੀਜ਼ ਆ ਵੀਰੇ।
ਇਹ ਕੰਪਨੀ ਕਿੱਥੋਂ ਦੀ ਹੈ ਬਾਈ?
ਇਹ ਜੈਂਟ ਬਾਈ ਤਾਈਵਾਨ ਦੀ ਕੰਪਨੀ ਆ।
ਤਾਈਵਾਨ।
ਹਾਂ,
ਠੀਕ ਹੈ। ਇਹਦਾ ਬਾਈ MRP ਕਿੰਨਾ ਦਾ ਰੇਟ ਹੈ?
ਇਹਦਾ MRP ਬਾਈ ਤੁਹਾਨੂੰ ਦੱਸਿਆ ਵੀ 45 ਪਲੱਸ ਹੀ ਹੋਣਾ ਬਾਈ।
45 ਪਲੱਸ। ਤੇ ਆਪਣੇ ਕੋਲੇ ਇਹਦੇ ਕੀ ਰੇਂਜ ਹੈ ਬਾਈ?
ਹਾਂ, ਉਹ ਵੱਡੀ ਗੱਲ ਆ ਵੀਰੇ, ਮੈਂ ਦੇਖੋ ਇੱਕ ਜਿਹੜੇ ਤੁਹਾਡੇ ਨਾਲ ਜੁੜੇ ਆ ਜਾਂ ਆਪਾਂ ਨੂੰ ਦੇਖਣ ਵਾਲੇ ਆ ਸਾਰੇ, ਉਹਨਾਂ ਨੂੰ ਇਹ ਚੀਜ਼ ਕਹਿਣਾ ਚਾਹੁੰਦਾ ਵੀ ਜਦੋਂ ਵੀ ਮੇਰੇ ਕੋਲ ਆਉਣਾ, ਪਹਿਲਾਂ ਸਾਈਕਲ ਜਿਹੜਾ ਤੁਸੀਂ ਪੁੱਛਦੇ ਆ ਨਾ ਉਹਦਾ ਸਰਚ ਮਾਰਿਓ ਸਾਰੇ ਪੰਜਾਬ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ, ਜਿੱਥੇ ਮਰਜ਼ੀ ਸਰਚ ਮਾਰਿਓ ਹਨਾ।
ਹਾਂਜੀ। ਸਰਚ ਮਾਰੋ। ਹਾਂਜੀ।
ਤੇ ਬਾਕੀ ਜੇ ਆਨਲਾਈਨ ਚੈੱਕ ਕਰਨਾ ਤਾਂ ਆਨਲਾਈਨ ਵੀ ਚੈੱਕ ਕਰਿਓ ਹਨਾ, ਫੇਰ ਆਪਣੇ ਕੋਲ ਪਹੁੰਚੋ।
ਠੀਕ ਹੈ ਜੀ।
ਤੇ ਵੱਡੀ ਗੱਲ ਆ ਵੀਰੇ, ਦੇਖੋ ਅੱਜ ਕੱਲ੍ਹ ਇੱਕ ਦੂਜੇ ਦੇ ਨਾ ਆਪਾਂ ਗੱਲਾਂ 'ਚ ਆ ਕੇ ਨਹੀਂ ਆਪਾਂ ਸਾਈਕਲ ਖਰੀਦ ਸਕਦੇ। ਤੁਸੀਂ ਨਾ ਆਪਣਾ ਚੈਨਲ ਜਿਵੇਂ ਅਕਾਲ ਓਲਡ ਸਾਈਕਲ ਚੈਨਲ ਬਣਿਆ ਹੋਇਆ YouTube ਤੇ ਤੇ Instagram ਤੇ, ਉਹ ਚੈੱਕ ਕਰਕੇ ਆ ਸਕਦੇ ਹੋ, ਤਾਂ ਜੋ ਤੁਹਾਨੂੰ ਯਕੀਨ ਹੋ ਸਕੇ ਵੀ ਬਾਈ ਦਾ ਜੈਨੂਅਨ ਜਿਹਾ ਕੰਮ ਆ ਹਨਾ, ਵੀ ਕਿਹੜੇ ਕਿਹੜੇ ਬਾਈ ਕਿੱਥੋਂ ਗਾਹਕ ਆਉਂਦੇ ਆ, ਕਿਹੜੇ ਸਾਈਕਲ ਸੇਲ ਕਰਦਾ ਬਾਈ।
ਹਾਂਜੀ। ਹਾਂ ਬਾਈ। ਇਸ ਤੋਂ ਬਾਈ ਆਪਣੇ ਕੋਲੇ ਕੋਈ ਪੁਰਾਣੇ ਸਾਈਕਲ ਹੋਣ ਜਿੱਥੋਂ ਆਪਾਂ ਵੀ?
ਹਾਂਜੀ, ਪੁਰਾਣੇ ਵੀਰੇ ਜਿਵੇਂ ਮੰਨ ਲਓ ਤੁਸੀਂ ਜੇ ਕਿਸੇ ਦਾ ਬਜਟ ਘੱਟ ਆ ਨਾ, 12 13 ਚ 11 ਚ, ਫਿਰ ਉਹ ਆ ਵੀਰੇ ਆਹ ਚੀਜ਼ ਆ ਜਾਂਦੀ ਐ ਐਵੇਂ ਹਨਾ।
ਹਾਂਜੀ। ਠੀਕ ਹੈ ਜੀ।
ਆਹ ਇਹ ਵੀ ਸਾਰਾ ਐਲੂਮੀਨੀਅਮ ਦੇ ਵਿੱਚ ਸਾਈਕਲ ਆ ਵੀਰੇ, ਇਹ ਆਪਣੇ ਕੋਲ ਹੀ ਆ ਵੀ ਜਿਹੜਾ ਆਪਾਂ ਐਲੂਮੀਨੀਅਮ ਦੇ ਵਿੱਚ ਵੀ ਸਾਈਕਲ 11 12 ਦਾ ਦੇ ਰਹੇ ਹਾਂ ਬਾਈ।
ਬਾਈ ਇਦੋਂ ਉੱਤੇ ਦਾ ਦੇਖ ਲਓ ਹੁਣ ਤੁਸੀਂ, ਐਲੂਮੀਨੀਅਮ ਦਾ ਸਾਈਕਲ, ਇਹ ਮੈਨੂੰ ਲੱਗਦਾ 20 ਪਲੱਸ ਇਹਦੀ ਰੇਂਜ ਹੋਣੀ ਆ।
ਹਾਂ ਬਾਈ, 20 ਪਲੱਸ ਹੋਣੀ ਆ।
20 ਪਲੱਸ ਰੇਂਜ ਹੈ ਬਾਈ ਇਹਦੀ, ਆਪਾਂ ਆਨਲਾਈਨ ਚੈੱਕ ਕਰ ਸਕਦੇ ਆ।
ਹਾਂ, ਟਾਇਰ ਦੇਖੋ ਬਾਈ, ਟਾਇਰ ਮੈਕਸਸ ਦੇ ਉਹਦੇ ਵਾਂਗੂ ਬਾਈ ਟਾਇਰ।
ਬਿਲਕੁਲ ਬਾਈ, ਬਾਹਰ ਦੀ ਕੰਪਨੀ ਦੇ ਟਾਇਰ ਹੈ ਜਮਾ।
ਹਾਂ, ਸ਼੍ਰੀਲੰਕਾ ਬ੍ਰਾਂਡ ਆ ਬਾਈ ਵੀ।
ਜੈਨੂਅਨ ਸਾਈਕਲ ਹੈ, ਲਗਭਗ ਹੀ ਇਹ ਮਹੀਨਾ ਦੋ ਦੋ ਮਹੀਨੇ ਚੱਲੇ ਸਾਈਕਲ ਹੈ ਬਾਈ।
ਹਾਂ ਬਾਈ, ਤੇ ਆ ਜਿਵੇਂ ਮਰੀਡਾ ਦਾ ਆ ਗਿਆ ਵੀਰੇ, ਆ ਵੀ ਬਾਹਰਲਾ ਬ੍ਰਾਂਡ ਆ ਇਹ ਮਰੀਡਾ ਦਾ।
ਠੀਕ ਹੈ ਵੀਰ।
ਇਹਨੂੰ ਮਰੀਡਾ ਦਾ ਸਾਈਕਲ ਉਹ ਬ੍ਰਾਂਡ ਬੋਲ ਦਿੰਦੇ ਆ ਮਰੀਡਾ ਦਾ।
ਠੀਕ ਹੈ।
ਬਾਕੀ ਜਿਵੇਂ ਆਹ ਤੁਸੀਂ ਸਾਈਕਲ ਦਿਖਾਉਂਦੇ ਆ ਵੀਰੇ, ਜਿਵੇਂ ਕਿਸੇ ਦਾ ਬਜਟ ਘੱਟ ਆ, ਇਹ ਉਹਨਾਂ ਲਈ ਚੀਜ਼ ਆ ਵੀਰਾਂ ਲਈ, ਕਿਸੇ ਨੇ 14, ਕਿਸੇ ਨੇ 12, ਕਿਸੇ ਨੇ 11 ਹਨਾ ਐ ਲਾਉਣਾ।
ਹਾਂਜੀ। ਇਹ ਵੀ ਬਾਈ ਮੰਨ ਲਓ ਵੀ ਥੋੜਾ ਥੋੜਾ ਟਾਈਮ ਚੱਲੇ ਹੋਏ ਸਾਈਕਲ ਨੇ।
ਇਹ ਵੀ ਤਿਆਰ ਹੋਏ ਹਾਂ, ਰੈਡੀ ਹੋਏ ਹੋਏ ਆ ਬਈ, ਬਸ ਇੱਕ ਐਵੇਂ ਆ ਵੀ ਤਿਆਰ ਜੇ ਕਰਨ ਵਾਲੇ ਆ ਥੋੜੇ ਜਿਹੇ ਬਸ, ਸੈਟਿੰਗ ਬੈਟਿੰਗ ਜੀ।
ਠੀਕ ਹੈ। ਤੇ ਇੱਧਰ ਬਈ ਆਹ ਸਾਈਕਲ ਤਾਂ ਆਪਾਂ ਨੂੰ ਮਹਿੰਗੇ ਲੱਗਦੇ ਆ ਥੋੜੇ ਜਿਹੇ ਹਨਾ ਇੱਧਰ ਤੋਂ।
ਤੇ ਹਾਂ ਵੀਰੇ, ਆ ਜਿਵੇਂ ਫਾਇਰਬਾਕਸ ਦੇ ਨਵੇਂ ਸਾਈਕਲ ਵੀ ਹੁੰਦੇ ਆ ਆਪਣੇ ਕੋਲ ਨਵੇਂ, ਜੇ ਕਿਸੇ ਨੇ ਹਾਈਬ੍ਰਿਡ ਦੇ ਵਿੱਚ ਲੈਣਾ ਨਾ, ਟਾਇਰਾਂ ਦੇ ਹਿਸਾਬ ਨਾਲ ਆ ਗਿਆ ਬਈ, ਛੋਟੇ ਵੱਡੇ ਹਨਾ ਟਾਇਰ ਆ ਗਏ, ਗੇਅਰਾਂ ਦਾ ਫਰਕ ਆ ਗਿਆ, ਕੋਈ 7-3, ਕੋਈ 8-3, ਆਹ ਚੀਜ਼ਾਂ ਹੋ ਜਾਂਦੀਆਂ ਬਈ।
ਠੀਕ ਹੈ। ਠੀਕ ਹੈ। ਹਾਂਜੀ ਹਾਂਜੀ। ਹਾਂਜੀ।
ਹੁਣ ਜਿਵੇਂ ਆਹ ਸਾਈਕਲ ਨੇ ਬਾਈ, ਇਹ ਜਿਵੇਂ ਕੋਈ ਕਿਸੇ ਨੇ ਲੈਣਾ ਗਾ, ਇਹ ਮੰਨ ਲਓ ਜਿਵੇਂ ਜਿੰਮ ਜਾਣਾ ਕਿਸੇ ਨੇ, 5-10 ਕਿਲੋਮੀਟਰ ਚਲਾਉਣਾ, ਉਹ ਚੀਜ਼ਾਂ ਹੋ ਗਈਆਂ ਹਨਾ।
ਠੀਕ ਹੈ।
ਤੇ ਬਾਕੀ ਵੀਰੇ ਆਹ ਕੈਨੋਨਡੇਲ ਦਾ ਖੜਾ ਗਾ, ਟਰੈਕ ਤੋਂ ਵੀ ਉੱਪਰ ਚੀਜ਼ ਆ ਬਈ ਆਹ।
ਟਰੈਕ ਤੋਂ ਵੀ ਉੱਪਰ ਆ ਬਈ ਇਹ।
ਹਾਂ, ਇਹ ਟਰੈਕ ਤੋਂ ਵੀ ਉੱਪਰ ਚੀਜ਼ ਆ ਬਈ ਆਹ।
ਇਹਦਾ ਕੀ ਪ੍ਰਾਈਸ ਹੈ ਬਈ MRP ਆਪਣੇ ਕੋਲ?
ਇਹ ਮੰਨ ਲਓ ਨਵਾਂ ਤਾਂ ਵੀਰੇ 90 90 ਦੇ ਗੇੜ ਹੋਊਗਾ ਇਹ।
ਲੋ ਬਈ, 90 ਦਾ ਸਾਈਕਲ ਆਪਣੇ ਬਾਈ ਭਰਾ ਕੋਲੇ ਅਕਾਲ ਓਲਡ ਸਾਈਕਲ ਤੇ ਹੈ।
ਹਾਂ, ਤੇ ਬਾਕੀ ਵੀਰੇ ਇਹ ਜਿਵੇਂ ਹੁਣ ਆਪਣੇ ਕੋਲ ਇਹਦੇ ਸ਼ਰਾਮ ਵਗੈਰਾ ਦੇ ਲੱਗੇ ਹੋਏ ਆ ਹਨਾ, ਇਹੀ ਚੀਜ਼ਾਂ ਵੀਰੇ ਮਹਿੰਗੀਆਂ ਨੇ ਇਹਨਾਂ ਦੀਆਂ ਫੁੱਲ।
ਠੀਕ ਹੈ।
ਇਹ ਚੀਜ਼ ਹੁਣ ਆਪਣੀ 38,000 ਦਾ ਰੇਟ 35,000 ਤੱਕ ਰੱਖਿਆ ਹੋਇਆ ਇਹਦਾ ਰੇਟ।
ਠੀਕ ਹੈ ਜੀ। ਇਹ ਕਿੰਨਾ ਮਤਲਬ ਇਹਦਾ ਮਤਲਬ ਚੱਲਿਆ ਹੋਇਆ ਸਾਈਕਲ ਹੈ ਇਹ ਜੀ ਆਪਣਾ?
ਚੱਲਿਆ ਹੋਇਆ ਵੀਰੇ, ਆਪਾਂ ਨੂੰ ਇੱਥੋਂ ਪਤਾ ਲੱਗ ਜਾਂਦਾ, ਜਿਵੇਂ ਆਪਾਂ ਕੈਸਟ ਚੈੱਕ ਕਰਦੇ ਆ ਨਾ, ਕੈਸਟ ਇਹਦੀ ਕੁਝ ਵੀ ਨਹੀਂ ਚੱਲੀ ਹੋਈ ਇਹਦੇ ਪਿੱਛੇ।
ਸਾਨੂੰ ਬਈ ਇਹ ਸਾਈਕਲ ਬਿਲਕੁਲ ਜੈਨੂਅਨ ਤੇ ਵਧੀਆ ਪੀਸ ਲੱਗ ਰਿਹਾ ਹੈ। ਮਤਲਬ ਕੀ ਕਹਿਣਾ ਬਈ, ਹੁਣ ਅਗਲਾ ਚਲਾਉਣ ਨੂੰ ਲੈ ਜਾਂਦਾ ਹਨਾ, 2-4 ਮਹੀਨੇ ਕੋਈ ਚਲਾਇਆ ਖੜਾਇਆ, ਮਤਲਬ ਰੈਗੂਲਰ ਚੱਲਿਆ ਸਾਈਕਲ ਨਹੀਂ ਹੈਗਾ ਇਹ।
ਵੱਡੀ ਗੱਲ ਵੀਰੇ, ਗਰਾਰੀ ਦੇਖੋ ਆ ਕੇ ਪਿੱਛੇ 11 11 ਗਰਾਰੀਆਂ ਨੇ ਵੀਰੇ, ਦੇਖੋ ਸਪੈਸ਼ਲ।
11 ਗੇਅਰ ਆ ਬਈ ਇਹਦੇ, ਦੇਖ ਸਕਦੇ ਹੋ ਬਈ ਤੁਸੀਂ।
ਹਾਂ ਹਾਂ, 11 ਬਾਈ। ਇਹ ਜਿਹੜਾ ਸ਼ਰਾਮ ਦਾ ਨਾ ਪੂਰਾ ਟੌਪ ਦਾ ਵੀ ਉਹ ਲੱਗਿਆ ਹੋਇਆ ਜਿਵੇਂ।
90,000 ਰੁਪਏ MRP ਬਈ ਆ ਸਾਈਕਲ ਦਾ।
ਹਾਂਜੀ ਹਾਂ, ਆਹ ਸਾਈਕਲ ਦੀ ਇਹ ਟ੍ਰੇਲ ਕੈਨੋਨਡੇਲ ਦਾ, ਜਿਵੇਂ ਜ਼ਿਆਦਾ ਨਾ ਬਾਹਰ ਗੋਰੇ ਗੋਰੀਆਂ ਬਾਈ ਬਹੁਤ ਪਸੰਦ ਕਰਦੇ ਆ ਇਹ। ਤੇ ਰੋਡ ਬਾਈਕ 'ਚ ਵੀ ਇਹੀ ਵਰਤਣਗੇ ਤੇ MTB ਚਲਾਉਣਾ ਉਹਨਾਂ ਨੇ ਤਾਂ ਵੀ ਇਹੀ ਵਰਤਦੇ ਆ।
ਠੀਕ ਹੈ ਜੀ। ਹਾਂਜੀ, ਆਹ ਆਪਣੇ ਕੋਲੇ ਬਾਈ ਕੋਲੇ ਜਿਵੇਂ ਆਪਾਂ ਡਕੈਤ ਲੈਣ ਤੇ ਚਲੇ ਜਾਂਦੇ ਆ ਹਨਾ,
ਇਹ ਟਾਈਮ ਇਹਦਾ ਸਾਰੇ ਬਾਈ 10 ਕਿਲੋ ਵਜਨ ਆ।
ਖੁੱਲੀ
ਹਾਂ, ਚੱਕ ਕੇ ਵੇਖੋ ਵੀਰੇ
ਇਹਦਾ ਆਪਾਂ ਦੇਖ ਸਕਦੇ ਹਾਂ ਬਈ, ਬਿਲਕੁਲ ਹਲਕਾ, 10 ਕਿਲੋ ਵਜਨ ਤੁਸੀਂ ਦੇਖ ਸਕਦੇ ਹੋ।
ਸਾਰੇ। ਲੈ
ਇਹ ਬਈ ਤੁਸੀਂ ਜਿਵੇਂ ਦੇਖਦੇ ਹੋ ਹਨਾ, ਆਪਾਂ ਡਕੈਤ ਲੈਣ ਆਨਲਾਈਨ ਸਰਚ ਕਰਦੇ ਹਾਂ, ਸਭ ਤੋਂ ਵੱਡਾ ਵੀ ਸਾਈਕਲਿੰਗ ਦਾ ਕੌਣ ਹੈ ਸਪੋਰਟਸ ਸਾਈਕਲ ਦਾ, ਉਹ ਬਾਈ ਕੋਲੇ ਆਪਣੇ ਕੋਲੇ ਟਰਾਈਵਨ ਦਾ ਸਾਈਕਲ ਇੱਥੇ ਵੀ ਖੜਾ ਹੈ
ਡੈਥ ਦਾ ਸਾਹਮਣੇ ਟਾਈਮ ਹੁੰਦਾ ਇਹਦਾ। ਇਹ ਮੰਨ ਲਓ ਵੀਰੇ, ਇਹ ਮੰਨ ਲਓ ਵੀਰੇ 20,000 ਦਾ ਸਾਈਕਲ ਆ ਇਹ। ਇਹ ਆਪਾਂ ਸਾਰੇ ਹੀ, ਹਾਂ, ਸਾਰੇ ਹੀ ਇੱਥੇ 13,000 'ਚ ਰੱਖਿਆ ਹੋਇਆ।
ਨਵਾਂ ਬਾਈ, 13,000 ਰੁਪਇਆ।
ਅਜੇ ਧੋ ਕੇ ਬਾਈ ਬਸ ਪਾਲਸ ਮਾਰਨ ਵਾਲੀ ਬਾਕੀ ਆ। ਬਾਕੀ ਅਗਲੇ ਨੂੰ ਪਤਾ ਵੀ 8000 ਵੱਜ ਗਿਆ ਤਾਂ ਅਗਲਾ ਭੱਜਿਆ ਹੀ ਆਉਂਦਾ ਬਾਈ ਹਨਾ।
ਭੱਜਿਆ ਆਉਂਦਾ ਬਾਈ, ਸਹੀ ਹੈ।
ਹਾਂ ਹਾਂ, ਬਾਕੀ ਐਕਸਰਸਾਈਜ਼ ਸਾਈਕਲ ਰੱਖੇ ਹੁੰਦੇ ਆ, ਹਾਂ, ਉਹ ਵੀ ਰੱਖੇ ਹੁੰਦੇ ਆ ਬਾਈ।
ਉਹ ਆਪਣੇ ਕੋਲੇ ਐਕਸਰਸਾਈਜ਼ ਸਾਈਕਲ ਵੀ ਹੈ ਬਾਈ ਕੋਲੇ। ਠੀਕ ਹੈ।
ਹਾਂਜੀ ਹਾਂ।
ਹੁਣ ਅੱਜ ਅਸੀਂ ਵੀ ਬਾਈ ਤਲਵੰਡੀ ਸਾਬੋ ਪਿੰਡ ਮਲਕਾਣੇ ਤੋਂ ਪਹੁੰਚੇ ਆ ਬਾਈ ਕੋਲ ਸਾਈਕਲ ਲੈਣ। ਸਾਡਾ ਕੰਟੈਕਟ ਤਾਂ ਬਾਈ ਨਾਲ ਸਾਲ ਡੇਢ ਸਾਲ ਪਹਿਲਾਂ ਲਗਭਗ ਹੋ ਗਿਆ ਸੀ, ਤੇ ਅਸੀਂ ਪਹਿਲਾਂ ਰਾਜਸਥਾਨ ਦਾ ਟੂਰ ਕੱਢਿਆ, ਹੁਣ ਅਸੀਂ ਆਲ ਇੰਡੀਆ ਟੂਰ ਕੱਢਣਾ ਬਾਈ। ਉਸ ਲਈ ਅਸੀਂ ਅਕਾਲ ਓਲਡ ਸਾਈਕਲ, WhatsApp number ਬਾਈ ਦਾ ਹੈਗਾ, ਬਾਈ ਘਰੇ ਹੀ ਹੁੰਦਾ ਹੈਗਾ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਇਹ ਪਿੰਡ ਹੈ ਮਾਨਕੀ। ਇੱਥੇ ਤੁਸੀਂ ਆ ਕੇ ਬਈ ਵਧੀਆ ਜੈਨੂਅਨ ਤੇ ਸਸਤਾ ਸਾਈਕਲ ਤੇ ਬ੍ਰਾਂਡ ਦਾ ਸਾਈਕਲ ਤੁਸੀਂ ਲੈ ਸਕਦੇ ਹੋ। ਆਹ ਬਾਈ ਨਾਲ ਗੱਲਬਾਤ ਕਰਵਾਉਣੇ ਆ ਅਸੀਂ, ਬਾਈ ਨੇ ਸਾਈਕਲ,
ਬਾਕੀ ਵੱਡੀ ਗੱਲ ਆ ਵੀਰੇ, ਜਿਵੇਂ ਕਿਸੇ ਦਾ ਡਿਮਾਂਡ ਹੁੰਦੀ ਆ ਨਾ, ਜਿਵੇਂ ਟਰੈਕ ਦਾ ਸਾਈਕਲ ਲੈਣਾ, ਟਰੈਕ ਲੈਣਾ, ਕੋਈ ਵੀ ਰੋਡ ਬਾਈਕ ਲੈਣੀ ਆ, ਉਹ ਆਪਣੇ ਕੋਲ ਖੜੀਆਂ ਹੁੰਦੀਆਂ ਨੇ।
ਹਾਂ ਟਰੈਕ ਦਾ ਡਿਮਾਂਡ ਹੈ ਬਾਈ।
ਜੇ ਜਿਵੇਂ ਵੀ ਮਿੱਤਰ ਸੱਜਣ ਆਪਣੀਆਂ ਫੋਟੋਆਂ ਦੇਖ ਕੇ, ਵੀਡੀਓ ਦੇਖ ਕੇ ਆਪਾਂ ਨੂੰ ਪੈਸੇ ਪਾ ਕੇ ਮੰਗਵਾ ਸਕਦੇ ਆ। ਤੇ ਵੱਡੀ ਗੱਲ ਆ ਵੀਰੇ, ਡਿਲੀਵਰ ਕਰਿਆ ਸਾਈਕਲ ਇੱਕ ਦੋ ਰੇਲੇ ਦੇ ਜਿਵੇਂ ਆਪਾਂ ਫਗਵਾੜੇ ਤੇ ਨਵੇਂ ਸ਼ਹਿਰ, ਉਹਨਾਂ ਦਾ ਵੀ ਰਿਸਪੌਂਸ ਬਾਈ ਵਧੀਆ ਆਇਆ।
ਠੀਕ ਹੈ ਜੀ, ਠੀਕ ਹੈ।
ਉਹ ਪਹਿਲੀ ਵਾਰ ਆਪਾਂ 5 ਸਾਲਾਂ ਬਾਅਦ ਨਾ ਜਿਵੇਂ ਕਹਿ ਦਈਏ ਪਹਿਲੀ ਵਾਰ ਡਿਲੀਵਰ ਕਰਿਆ ਉਹ।
ਹਾਂਜੀ,
ਹਾਂ, ਤੇ ਰਿਸਪੌਂਸ ਸੋਹਣਾ ਆਇਆ ਬਾਈ, ਵੱਡੀ ਗੱਲ ਆ।
ਬਾਈ ਦਾ ਬਾਈ ਚੈਨਲ ਹੈ YouTube ਤੇ ਅਕਾਲ ਓਲਡ ਸਾਈਕਲ, ਇਹ ਤੁਸੀਂ ਸਰਚ ਕਰਕੇ ਬਾਈ ਜਿਵੇਂ ਅਲੱਗ-ਅਲੱਗ ਆਪਾਂ ਜਗ੍ਹਾ ਤੇ ਜ਼ਿਲ੍ਹਿਆਂ ਦੇ ਵਿੱਚ ਸੇਲ ਹੁੰਦੇ ਆ ਇਹਦੇ ਸਾਈਕਲ ਬਾਈ ਦੇ, ਤੇ ਤੁਸੀਂ ਦੇਖ ਸਕਦੇ ਹੋ ਕੀ ਰਿਵਿਊ ਆ ਬਾਈ, ਸਾਰਾ ਲੋਕਾਂ ਨੇ ਵੀ ਦਿੱਤਾ ਹੋਇਆ ਵਿੱਚ। ਤੇ ਆਹ ਬਾਈ ਨੇ ਸਾਈਕਲ ਲਿਆ, ਮੇਰੇ ਭਰਾ ਨੇ ਲਿਆ ਹੈਗਾ, ਗੁਰਵੀਰ ਨੇ। ਤੇ ਕਿਵੇਂ ਲੱਗਿਆ ਬਾਈ ਤੁਹਾਨੂੰ ਇੱਥੇ ਪਹੁੰਚ ਕੇ?
ਆਪਾਂ ਨੂੰ ਬਹੁਤ ਵਧੀਆ ਲੱਗਿਆ ਬਈ ਇੱਥੇ ਪਹੁੰਚ ਕੇ।
ਕਿੰਨੇ ਕੁ ਟਾਈਮ ਤੋਂ ਬਾਈ ਨਾਲ ਜੁੜੇ ਹੋਏ ਤੁਸੀਂ?
ਅਸੀਂ ਪਹਿਲਾਂ ਰਾਜਸਥਾਨ ਦਾ ਟੂਰ ਕੱਢਿਆ ਸੀਗਾ ਤੇ ਉਹ ਬਾਈ ਦੀਆਂ ਵੀਡੀਓ ਦੇਖੀਆਂ ਸੀ ਅਸੀਂ, ਤੇ ਉਹਦੇ 'ਚ ਸਾਨੂੰ ਵਧੀਆ ਲੱਗੇ ਸਾਈਕਲ, ਤੇ ਅੱਜ ਆਪਾਂ ਲੈਣ ਵਾਸਤੇ ਆ ਗਏ।
ਠੀਕ ਹੈ, ਠੀਕ ਹੈ,
ਤੇ ਹੁਣ ਇਦੋਂ ਬਾਅਦ ਆਪਾਂ ਆਲ ਇੰਡੀਆ ਦਾ ਜਿਹੜਾ ਟੂਰ ਕੱਢਣਾ ਇਦੋਂ ਬਾਅਦ ਆਪਾਂ।
ਠੀਕ। ਅਸੀਂ ਬਾਈ ਲਗਭਗ ਇੱਥੋਂ 6 ਤੋਂ 7 ਸਾਈਕਲ ਇੱਥੋਂ ਲਗਭਗ ਅਸੀਂ 2-3 ਮਹੀਨਿਆਂ ਦੇ ਵਿੱਚ ਹੀ ਲੈ ਜਾਂਗੇ।
ਆਹ ਮੁੰਡੇ ਆਪਣੇ ਭਰਾ ਫੌਜੀ ਹੈਗੇ, ਇਹ ਵੀ ਇੱਥੋਂ ਟਰਾਈ ਲੈ, ਤੋਂ ਬਾਅਦ ਸਾਇਕਲ ਇੱਥੋਂ ਹੀ ਲੈ ਕੇ ਜਾਣਗੇ। ਤੇ ਬਾਈ ਨਾਲ ਹੁਣ ਆਪਾਂ ਲਾਸਟ ਤੇ ਕੀ ਮੈਸੇਜ ਦੇਣਾ ਚਾਹੋਗੇ ਬਾਈ, ਗੱਲਬਾਤ
ਵੱਡੀ ਗੱਲ ਹੈ ਵੀਰੇ, ਜਦੋਂ ਤੁਸੀਂ ਨਾ ਰਾਜਸਥਾਨ ਦਾ ਟੂਰ ਕਰਕੇ ਆਏ ਹੋ, ਉਦੋਂ ਆਪਣੀ ਰਸਤੇ 'ਚ ਹੀ ਗੱਲ ਹੋਈ ਸੀ ਤੁਹਾਡੇ ਨਾਲ।
ਹਾਂਜੀ। ਹਾਂਜੀ।
ਤੇ ਚਲੋ ਤੁਸੀਂ ਉਦੋਂ ਕਹਿੰਦੇ ਸੀ ਵੀ ਆਪਾਂ ਤੁਹਾਡੇ ਕੋਲ ਪਹੁੰਚਾਂਗੇ ਹਨਾ।
ਹਾਂਜੀ।
ਤੇ ਬਾਈ ਹੁਣ ਤੁਹਾਡਾ ਸਬੱਬ ਬਣਿਆ ਆਉਣ ਦਾ।
ਹਾਂਜੀ।
ਤੇ ਪਹੁੰਚੇ ਸਾਡੇ ਕੋਲ ਅੱਜ, ਸੇਵਾ ਦਾ ਮੌਕਾ ਦਿੱਤਾ ਸਾਨੂੰ।
ਹਾਂਜੀ।
ਤੇ ਆਹ ਚੀਜ਼ ਵੀ ਤੁਹਾਨੂੰ ਬਾਈ ਟੌਪ ਦਿੱਤੀ ਆ, ਕੋਸ਼ਿਸ਼ ਕਰਾਂਗੇ ਇਦੋਂ ਵੀ ਵਧੀਆ ਚੀਜ਼ ਦੇਣ ਦੀ ਤੁਹਾਨੂੰ।
ਬਿਲਕੁਲ ਬਾਈ।
ਤੇ ਜਿਵੇਂ ਤੁਸੀਂ ਜ਼ਿਆਦਾ ਜੇ ਟੂਰ ਲੰਬੇ ਤੇ ਇੰਡੀਆ ਟੂਰ ਤੇ ਕਹਿ ਰਹੇ ਹੋ।
ਹਾਂਜੀ, ਹਾਂਜੀ।
ਤਾਂ ਬਾਈ ਜਿਵੇਂ ਹੁਣ ਜ਼ਿਆਦਾਤਰ ਆਪਣੇ ਡਿਮਾਂਡ ਜਿਵੇਂ ਬਿਟਵਿਨ 540 ਦੀ ਤੇ ਚੱਲ ਰਹੀ ਹੈ ਨਾ।
ਹਾਂਜੀ, ਹਾਂਜੀ।
ਉਹ ਥੋੜਾ ਜਿਵੇਂ ਇਦੋਂ ਕੋਸਟਲੀ ਪੈ ਜਾਂਦਾ।
ਠੀਕ ਹੈ।
ਤੇ ਬਾਈ ਡਿਮਾਂਡਾਂ ਪੂਰੀਆਂ ਕਰੀ ਜਾਂਦੇ ਆ, ਜਿਵੇਂ ਜਿਵੇਂ ਵੀ ਬਾਈ ਸੱਜਣ ਮਿੱਤਰ ਕਹਿੰਦੇ ਆ।
ਹਾਂ, ਹਾਂ।
ਹਾਂ, ਟੌਪ ਚੀਜ਼ ਦੇਈ ਜਾਂਦੇ ਆ। ਜਿਵੇਂ ਆਪਣਾ ਹੁਣ 540 ਦਿੱਤਾ, ਸੱਜਣ ਮਿੱਤਰ ਵੀਰ ਪੰਜ ਤਖਤਾਂ ਦੀ ਯਾਤਰਾ ਕਰਨ ਜਾ ਰਿਹਾ।
ਹਾਂਜੀ।
ਤੇ ਗਿਆ ਹੋਇਆ ਹੀ ਆ ਬਾਈ ਮੰਨੂ ਹਨਾ।
ਠੀਕ ਹੈ ਬਾਈ।
ਤੇ ਉਹ ਮਾਨਸਾ ਤੋਂ ਸੀ ਬਾਈ।
ਠੀਕ ਹੈ।
ਹਾਂਜੀ, ਹਾਂਜੀ। ਵੱਡੀ ਗੱਲ ਆ ਵੀਰੇ, ਮੈਸੇਜ ਦੇਖੋ ਇਹੀ ਆ ਵੀ ਨੌਜਵਾਨੀ ਨੂੰ ਵੀ ਮੰਨ ਲਓ ਤੁਸੀਂ ਨਾ ਸਾਈਕਲਿੰਗ ਨਾਲ ਜੁੜੋ, ਗਰਾਊਂਡਾਂ ਨਾਲ ਜੁੜੋ ਬਾਈ।
ਸਹੀ ਹੈ ਬਾਈ, ਸਹੀ।
ਤੇ ਆਪਣੀ ਪਹਿਚਾਣ ਬਣਾਓ ਬਾਈ। ਇੱਕ ਚੀਜ਼ ਆਹ ਨਹੀਂ ਹੈਗੀ ਵੀ ਦੇਖੋ ਆਪਾਂ ਸਾਇਕਲ ਲੈ ਲਿਆ ਹਨਾ।
ਹਾਂਜੀ ਬਾਈ।
ਸਾਇਕਲ ਲੈ ਕੇ ਆਪਾਂ ਕਹਿ ਦਈਏ ਵੀ ਮੈਂ ਬਸ ਚਲਾਉਣ ਲੱਗ ਗਿਆ ਬਾਈ, ਇੱਥੇ ਤੱਕ ਨਹੀਂ ਨਿਬੜਦੀ ਗੱਲ।
ਹਾਂਜੀ।
ਵੱਡੀ ਗੱਲ ਆ ਵੀਰੇ, ਦੇਖੋ ਜਦੋਂ ਆਪਾਂ ਬਾਹਰ ਨਿਕਲਾਂਗੇ ਘਰ ਤੋਂ, ਇੱਕ ਪਹਿਚਾਣ ਵੱਖਰੀ ਬਣਦੀ ਆ ਬੰਦੇ ਦੀ।
ਪਹਿਚਾਣ ਬਣਦੀ ਹੈ ਬਾਈ।
ਕਿਉਂਕਿ ਦੇਖੋ ਲੋਕ ਜਾਣਦੇ ਆ ਬਾਈ ਇੱਕ ਹਨਾ ਸਾਡੇ ਪੰਜਾਬ ਚੋਂ ਨਿਕਲਿਆਗਾ।
ਹਾਂਜੀ।
ਤੇ ਮੰਨ ਲਓ ਜਿਵੇਂ ਸੱਜਣ ਮਿੱਤਰ ਇੱਕ ਦੂਜੇ ਨਾਲ ਪੇਜ ਤੇ ਜੁੜੇ ਹੁੰਦੇ ਆ, ਉਹ ਚੀਜ਼ ਵੀ ਫੋਲੋ ਕਰਦੇ ਆ ਵੀ ਯਾਰ ਮੁੰਡਾ ਅੱਜ ਕਿੱਥੇ ਜਾ ਰਿਹਾ ਹਨਾ, ਕਿਹੜੇ ਕਿਹੜੇ ਏਰੀਏ ਚੋਂ ਨਿਕਲ ਰਿਹਾ, ਕਿੱਧਰ ਜਾ ਰਿਹਾ, ਉਹਦੇ ਨਾਲ ਉਵੇਂ ਪਿਆਰ ਵੱਧਦਾ ਬਾਈ ਇੱਕ ਦੂਜੇ ਦਾ ਮਿਲ ਜੁਲ ਕੇ।
ਠੀਕ ਹੈ ਬਾਈ।
ਹਾਂਜੀ ਹਾਂ, ਆਹ ਚੀਜ਼ ਆ ਬਾਈ।
ਠੀਕ ਹੈ ਬਾਈ, ਬਾਕੀ ਆਪਾਂ ਗੱਲਬਾਤ ਤੁਹਾਨੂੰ ਰਿਵਿਊ ਵੀ ਦੇਵਾਂਗੇ ਸਾਇਕਲ ਦਾ।
ਧੰਨਵਾਦ ਵੀਰੇ, ਸ਼ੁਕਰੀਆ ਤੁਹਾਡਾ।
ਜੁੜੇ ਰਹੋ, ਬਾਈ ਦਾ ਚੈਨਲ ਸਬਸਕ੍ਰਾਈਬ ਕਰ ਲਿਓ ਬਾਈ, ਅਕਾਲ ਓਲਡ ਸਾਇਕਲ, ਜ਼ਿਲ੍ਹਾ ਮਲੇਰਕੋਟਲਾ, ਪਿੰਡ ਮਾਨਕੀ। ਧੰਨਵਾਦ ਜੀ।
ਸ਼ੁਕਰੀਆ, ਧੰਨਵਾਦ ਵੀਰੇ।
ਠੀਕ ਹੈ।